ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ।
ਚਲੋ ਬਾਬਾ ਅੱਗੇ।
ਬਖਸ਼ ਲੈ, ਬਖਸ਼ ਲੈ ਫਿਰ। ਉਹ ਰਵੀ ਆ, ਬਾਹਰ ਖੋਲ। ਆ ਕੀ ਕਰੀ ਜਾਂਦਾ? ਆਹਾ, ਆ ਕਿਉਂ ਦਈ ਇਹਨਾਂ ਨੂੰ ਸਮਾਨ?
ਕੀ
ਕੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ
ਅੱਛਾ,
ਹਾਂ, ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨਹੀਂ?
ਕੀ ਕਿਹੜਾ ਨਵਾਂ ਲੱਗਿਆ ਇਹ?
ਹਾਂ,
ਨਵੇਂ ਲੱਗੇ।
ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ। ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਹੁਣ, ਪੁਰਾਣੇ ਲੱਗਣਾ ਹੁਣ। ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ? ਆ ਉਰੇ ਕਰ ਸਮਾਨ, ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਕਿੰਨੀ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ? ਮੈਂ ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਦਿਓ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਤੂੰ ਤੈਨੂੰ ਰੋਕਿਆ ਆਪ ਬਾ ਤੂੰ ਇਹਨਾਂ ਨੂੰ ਮੈਂ ਤਾਂ ਛੱਡਦਾ ਨਹੀਂ, ਮੈਂ ਤਾਂ ਛੱਡਦਾ ਨਹੀਂ।
ਉਹ ਤੂੰ ਰੋਕਣਾ ਤੇ ਰੋਈ ਨਹੀਂ ਰੋਕਣਾ। ਇਹ
ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਰੇਆਮ ਪੀਂਦਾ, ਤੈਨੂੰ ਨਹੀਂ ਪਤਾ ਬਈ ਮੈਂ ਖਰਚਾ ਹੀ ਪੂਰਾ ਕਰਨਾ।
ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ। ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ? ਹੈਂ? ਓ ਕੀ ਬਸ?
ਬਸ ਹਾਂ,
ਹਾਂ
ਤੇ ਬਾਬਾ ਅੱਗੇ ਤੋਂ ਆਪਾਂ ਨਹੀਂ ਲੈਣਾ।
ਇੱਥੇ ਬਾਬਾ ਰੌਲਾ ਨਾ ਪਾ।
ਓਏ, ਐਡਾ ਤਾਂ ਕੋਈ ਨਹੀਂ, ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ?
ਹਾਂ ਹਾਂ, ਮੈਂ ਵੇਚਦਾ ਫਿਰ।
ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ, ਕਿਉਂ ਵੇਚਦਾ? ਫਿਰ ਵੇਚਦਾ, ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ, ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਹਟਾਊਂ ਮੈਂ। ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ ਕਿਹੜਾ ਆਉਂਦਾ, ਫਿਰ ਮੈਂ ਖੜਾ।
ਮੈਂ ਵੇਚੂਗਾ ਹੀ ਨਾ, ਮੈਂ ਜ਼ਰੂਰਤ ਦੇ ਵੇਚੂਗਾ।
ਤੂੰ ਕਿਵੇਂ ਵੇਚੇਗਾ? ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਤੇ ਫਿਰ ਜਿਹੜਾ ਹੁੰਦਾ ਗਾਹਕ ਤਾਂ ਹੁੰਦੇ, ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ, ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ?
ਹਾਂ,
ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ ਤੀਹ ਹਜ਼ਾਰ ਮਹੀਨੇ ਦਾ, ਮੈਂ ਨਹੀਂ ਵੇਚਦਾ ਲੈ ਨਾ।
ਹਾਂ, ਤੈਨੂੰ ਇਹੋ ਜਿਹਾ ਤੀਹ ਹਜ਼ਾਰ ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਸ- ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ,
ਹਾਂ ਅੱਛਾ।
ਚੱਲ ਬਾਬਾ, ਹੁਣ ਨਹੀਂ ਆਪਾਂ ਲੈਂਦੇ, ਆਪਾਂ ਵੀ ਨਹੀਂ ਲੈਂਦੇ ਬਾਬਾ।
ਤੈਨੂੰ ਮੈਂ ਤਾਂ ਕਰਕੇ ਆਇਆ। ਤੇ ਜੇ ਤੂੰ ਅੜੀ ਕਰਦਾ, ਫਿਰ ਤੈਨੂੰ ਇਹੋ ਜਿਹੇ ਤੀਹ ਹਜ਼ਾਰ ਮਿਲਣਗੇ, ਤੂੰ ਯਾਦ ਰੱਖੇਂਗਾ।
ਨਹੀਂ ਨਹੀਂ
ਹੂੰ
ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ, ਫਿਰ ਜਾ ਬਾਬਾ, ਜਾ ਫਿਰ,
ਹੈਂ? ਕੀ ਜਾ?
ਫਿਰ ਜਾ ਬਸ ਫਿਰ।
ਕੀ ਜਾ?
ਹਾਂ, ਬਸ ਤੂੰ ਇਹਨੂੰ ਲੈ ਜਾ, ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਦੱਸ ਵੀ। ਅੱਛਾ,
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ ਲਾ।
ਤੂੰ ਐਂ ਕਰੀਂ, ਸਾਰਿਆਂ ਦੇ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀ ਗੱਲ, ਠੀਕ ਹੈ ਨਾ?
ਹਾਂ।
ਸਾਰਿਆਂ ਦਾ ਯਾਦ ਕਰੂੰ। ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ? ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ?
ਹਾਂ। ਜਿਹਨੂੰ ਕਹਿਣਾ ਨੂੰ ਲਵਾਵਾਂ ਮੈਂ।
ਹਾਂ, ਤੈਨੂੰ ਤੈਨੂੰ ਕੀ ਨਹੀਂ ਲਾਉਂਦਾ?
ਆ ਲਾਉਂਦਾ ਨਹੀਂ ਗਾ। ਹਾਂ, ਨਹੀਂ ਆ।
ਕੌਣ ਨਹੀਂ ਲਾਉਂਦਾ? ਓ ਯਾਰ, ਤੂੰ ਕਦੋਂ ਆਇਆ? ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ।
ਕੌਣ?
ਮੈਂ ਆਇਆ। ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ।
ਹਾਂ।
ਬਾਬਾ ਯਾਰ, ਭਾਈ ਬਣੇ ਅੰਦਰੋਂ ਬਾਹਰ ਹੋ ਕੇ ਗੱਲ ਕਰ ਤੂੰ ਇਹਨੂੰ ਹਟਾ।
ਹਾਂ। ਇੱਥੇ ਹੀ ਖੜ ਕੇ ਕਰੂੰ ਮੈਂ ਮੈਂ ਇੱਥੇ ਹੀ ਖੜ ਕੇ ਕਰੂੰ ਫਿਰ ਗੱਲ।
ਹਾਂ, ਫਿਰ ਤੂੰ ਇਹਨੂੰ ਹਟਾ ਦੇ।
ਇੱਥੇ ਹੀ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ।
ਹਟਦਾ ਨਹੀਂ ਯਾਰ।
ਓਏ ਇੱਥੇ ਹੀ ਖੜ ਕੇ ਕਰੂੰ ਗੱਲ ਤੂੰ ਯਾਰ।
ਮੈਂ ਤਾਂ ਹਟਦਾ।
ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਕੈਮਰਾ ਮੈਂ ਤਾਂ ਹਟਦਾ ਨਹੀਂ ਗਾ ਯਾਰ।
ਹੈਂ?
ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂਗਾ। ਤੂੰ ਮੈਨੂੰ ਤੀਹ ਹਜ਼ਾਰ ਦੇਣਾ, ਮੈਂ ਨਹੀਂ ਵੇਚਦਾ।
ਕਿਉਂ ਆ ਸੱਟ ਗੋਹਾ ਮੇਰੇ ਦਲ ਪੰਜਾਹ ਹਜ਼ਾਰ ਦਿੰਨਾ ਤੈਨੂੰ।
ਕਿਉਂ ਸੈੱਟ?
ਆਹੋ, ਫਿਰ ਐਡਾ ਤੂੰ ਐਡਾ ਕਿੱਡਾ ਕਹੋ ਆਪਦੇ ਆਪ ਨੂੰ ਸਮਝੀ ਜਾਨਾ ਓਏ।
ਅਸੀਂ ਤਾਂ ਹੀ ਵੇਚਾਂਗੇ।
ਐ ਵੇਚਾਂਗੇ, ਤੂੰ ਵਿੱਚ ਨੂੰ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀ ਫਿਰ, ਮੈਂ ਤਾਂ ਹੀ ਵੇਚੂਗਾ ਯਾਰ, ਗੱਲ ਤਾਂ ਗੱਲ ਸਿੱਧੀ ਆ।
ਹਾਂ।
ਹਾਂ।
ਤੈਨੂੰ ਦੱਸਤਾ ਠੀਕ
ਮੋਗੀ ਬਾਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਿਹਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ? ਹੈਂ?
ਹੁਣ ਨਹੀਂ।
ਤਲਬੇ ਚੱਕਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਹੁਣ ਨਹੀਂ।
ਪਰ ਮੈਂ ਕਈਆਂ ਦੇ ਦੇਖਿਆ ਅੰਮ੍ਰਿਤ ਛਕਣ ਵਾਲਿਆਂ ਦੇ ਵੀ।
ਹੈਂ? ਓਏ ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ। ਦੀਪੂ ਦੇ ਡਾਂਗ ਫਿਰੀ ਆ ਪਰਸੋਂ ਕੱਲ ਡਾਂਗ ਫਿਰੀ ਆ ਦੀਪੂ ਦੇ ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ। ਸਾਡਾ ਜੇ ਸਾਡਾ ਜਿਹਦੇ ਜਦੋਂ ਸਾਨੂੰ ਦੀਂਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਉਹ ਉਹਨਾਂ ਨੂੰ ਕਹਿ ਸਕਦਾ ਜਿਹੜੇ ਅੰਮ੍ਰਿਤ ਛਕ ਕੇ ਕਰਦੇ।
ਹਾਂ, ਕਰਦੇ ਕੰਮ। ਇਹ ਕਿਹੜਾ ਕਿਸੇ ਦਾ ਧੀ ਪੁੱਤ ਨਹੀਂ ਯਾਰ।
ਠੀਕ ਆ ਨਾ?
ਅਸੀਂ ਤੇਰਾ ਤੈਨੂੰ ਦੱਸਦਾ, ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ, ਮੈਂ ਕਰਾਉਣ ਵਾਲੇ ਮੇਰੇ ਬਾਹਰ ਜਾ ਕੇ ਮੈਂ ਤੈਨੂੰ।